ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਖਰਕਾਰ ਕੀ ਬਣਨਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਦਾ, ਕਿਉਂਕਿ ਲਗਾਤਾਰ ਹੀ ਜਿੱਥੇ ਇੰਨੀਆਂ ਸੁਣਵਾਈਆਂ ਹੋਈਆਂ ਤੇ ਅੱਜ ਵੀ ਇੱਕ ਵੱਡੀ ਸੁਣਵਾਈ ਹੋਣ ਜਾ ਰਹੀ ਹੈ ਜਿਹੜੀ ਜ਼ਮਾਨਤ ਨੂੰ ਲੈ ਕੇ। ਜੇਕਰ ਗੱਲ ਕਰੀਏ ਤਾਂ ਵੱਡੀ ਸੂਤਰਾਂ ਤੋਂ ਬਣਦੀ ਜਾਣਕਾਰੀ ਆ ਰਹੀ ਹੈ ਕਿ ਜੇਕਰ ਅੱਜ ਜ਼ਮਾਨਤ ਮਿਲ ਵੀ ਜਾਂਦੀ ਹੈ ਤਾਂ ਦੁਬਾਰਾ ਤੋਂ ਫਿਰ ਵੱਡੀ ਜਿਹੜੀ ਹੈ ਕਾਰਵਾਈ ਕਰ ਦਿੱਤੀ ਗਈ ਹੈ ਬਿਕਰਮ ਸਿੰਘ ਮਜੀਠੀਆ ਤੇ ਤੇ ਉਹਨਾਂ ਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ ਜਾਵੇਗਾ, ਕਿਉਂਕਿ ਪੰਜਾਬ ਪੁਲਿਸ ਅਤੇ ਅੰਮ੍ਰਿਤਸਰ ਪੁਲਿਸ ਵੱਲੋਂ ਇੱਕ ਕੇਸ ਹੋਰ ਦਰਜ ਕਰ ਲਿਆ ਗਿਆ ਹੈ। ਇਹਦੇ ਨਾਲ ਹੀ ਚੱਲਦਿਆਂ ਜਿੱਥੇ ਵਾਰ-ਵਾਰ ਪਟੀਸ਼ਨ ਪਾਈ ਜਾ ਰਹੀ ਹੈ, ਵਾਰ-ਵਾਰ ਗੁਹਾਰ ਲਗਾਈ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਵੱਲੋਂ, ਲੇਕਿਨ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਰਾਹਤ ਦਿਖਾਈ ਨਹੀਂ ਦੇ ਰਹੀ। ਜੇਕਰ ਇੱਕ ਪਾਸੇ ਗੱਲ ਕਰੀਏ ਤਾਂ ਉਹਨਾਂ ਨੂੰ ਜੇਲ੍ਹ 'ਚ ਬੈਠੇ ਹੀ ਸਮਰਥਕਾਂ ਵਾਲਾ ਉਹਨਾਂ ਤੇ ਕੇਸ ਹੋਇਆ, ਹੁਣ ਇੱਕ ਹੋਰ ਐਫ ਆਰ ਆਈ ਜਿਹੜੀ ਦਰਜ ਹੋ ਗਈ ਹੈ, ਕਿਉਂਕਿ ਇਹ ਖੁਦ ਹੀ ਪੰਗਾ ਲਿਆ ਹੈ ਬਿਕਰਮ ਸਿੰਘ ਮਜੀਠੀਆ ਨੇ, ਕਿਉਂਕਿ ਤੁਹਾਨੂੰ ਪਤਾ ਹੈ ਜਿਹਦੇ ਚੱਲਦਿਆਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਨੂੰ ਵਾਰ-ਵਾਰ ਜਿਹੜਾ ਹੈ ਸ਼ਬਦੀ ਹਮਲੇ ਕਰਦੇ ਸੀ ਬਿਕਰਮ ਸਿੰਘ ਮਜੀਠੀਆ, ਇਹ ਸ਼ਰਾਬੀ ਹੈ, ਸ਼ਰਾਬ ਪੀ ਕੇ ਸਪੀਚ ਦਿੰਦਾ ਹੈ, ਇਹ ਆਉਣ ਵਾਲੀ ਸਰਕਾਰ ਇਹਦੀ ਨਹੀਂ ਬਣਨੀ, ਇਹ ਢੋਲਕੀ ਕੁੱਟਦਾ ਹੈ, ਇਹ ਇਹ ਇਸ ਤਰ੍ਹਾਂ ਦਾ ਹੈ, ਉਸ ਤਰ੍ਹਾਂ ਦਾ, ਕਾਫੀ ਵੱਡੇ ਜਿਹੜੇ ਸ਼ਬਦੀ ਹਮਲੇ ਅਕਸਰ ਹੀ ਕਰਦੇ ਸਾਹਮਣੇ ਆਉਂਦੇ ਸੀ ਜੋ ਬਿਕਰਮ ਸਿੰਘ ਮਜੀਠੀਆ ਨੇ, ਲੇਕਿਨ ਉਹਦੀਆਂ ਅੱਜ ਆਪ ਹੀ ਜਿਹੜੀਆਂ ਸਜ਼ਾਵਾਂ ਭੁਗਤੀਆਂ ਜਾ ਰਹੀਆਂ ਨੇ, ਕਿਉਂਕਿ ਉਹਨਾਂ ਵੱਲੋਂ ਹੀ ਹਮੇਸ਼ਾ ਕਿਹਾ ਜਾਂਦਾ ਹੈ ਕਿ ਇਹ ਬਦਲਾਖੋਰੀ ਦੀ ਰੰਜਿਸ਼ ਹੈ। ਦੂਜੇ ਪਾਸੇ ਇਹ ਕਹਿ ਰਹੇ ਨੇ ਕਿ ਇਹ ਬਦਲਾਖੋਰੀ ਦੀ ਰਾਜਨੀਤੀ ਹੈ ਤੇ ਇਹ ਜਿਹੜੀ ਰੰਜਿਸ਼ ਹੈ ਉਹ ਕੱਢ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਬਿਕਰਮ ਸਿੰਘ ਮਜੀਠੀਆ ਨਾਲ। ਲਗਾਤਾਰ ਹੀ ਜਿੱਥੇ ਕਲੀਨ ਚਿੱਟ ਮਿਲੀ ਹੋਈ ਹੈ ਸੁਪਰੀਮ ਕੋਰਟ ਵੱਲੋਂ ਬਿਕਰਮ ਸਿੰਘ ਮਜੀਠੀਆ ਤੇ, ਲੇਕਿਨ ਫਿਰ ਵੀ ਬਿਕਰਮ ਸਿੰਘ ਮਜੀਠੀਆ ਦਾ ਬਾਹਰ ਆਉਣਾ ਜਿਹੜਾ ਮੁਸ਼ਕਿਲ ਹੋਇਆ ਪਿਆ ਹੈ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਇਹ ਕਹਿੰਦੇ ਨੇ ਕਿ ਜਿਹੜੇ ਚਰਨ ਭੂੰਡੀਆਂ ਉਡਾਉਂਦੇ ਸੀ, ਅੱਜ ਉਹਨਾਂ ਦੀਆਂ ਖੁਦ ਨਾਭਾ ਦੀਆਂ ਜੇਲ੍ਹ 'ਚ ਵੇਖ ਲਓ ਜਿਹੜੀਆਂ ਚਰਨ ਭੂੰਡੀਆਂ ਉੱਡੀਆਂ ਪਈਆਂ ਨੇ, ਜਿੱਥੇ ਜਿਹੜੇ ਮੁੱਛਾਂ ਨੂੰ ਤਾਂਅ ਦਿੰਦੇ ਪਏ ਸੀ ਉਹਨਾਂ ਮੁੱਛਾਂ ਨੂੰ ਹੁਣ ਪਾਣੀ ਤੱਕ ਨਹੀਂ ਲੱਭ ਰਿਹਾ, ਤਾਂ ਉਹ ਤਾਂਹ ਕਿੱਥੋਂ ਖੜੀਆਂ ਹੋ ਜਾਣਗੀਆਂ। ਤਾਂ ਵਾਰ-ਵਾਰ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਵੱਲੋਂ ਵੀ ਅਪੀਲਾਂ ਦਲੀਲਾਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਲੇਕਿਨ ਲਗਾਤਾਰ ਉਹਦੇ ਚੱਲਦਿਆਂ ਹੀ ਅੱਜ ਜਿੱਥੇ ਵੱਡੀ ਸੁਣਵਾਈ ਹੋਣ ਜਾ ਰਹੀ ਹੈ, ਲੇਕਿਨ ਬਿਕਰਮ ਸਿੰਘ ਮਜੀਠੀਆ ਨੂੰ ਜੇਕਰ ਕੋਈ ਵੱਡਾ ਰਾਹਤ ਮਿਲ ਵੀ ਜਾਂਦੀ ਹੈ ਅਦਾਲਤ ਵੱਲੋਂ, ਲੇਕਿਨ ਜੇਕਰ ਉਹਨਾਂ ਨੂੰ ਜ਼ਮਾਨਤ ਮਿਲ ਵੀ ਜਾਂਦੀ ਹੈ, ਲੇਕਿਨ ਫਿਰ ਵੀ ਇੱਕ ਵੱਡਾ ਹੋਰ ਜਿਹੜਾ ਹੈ ਉਹਨਾਂ ਉੱਤੇ ਕੇਸ ਦਰਜ ਹੋਇਆ ਪਿਆ ਹੈ, ਜਿਸ ਦੇ ਨਾਲ ਲੱਗਦਿਆਂ ਹੀ ਬਿਕਰਮ ਸਿੰਘ ਮਜੀਠੀਆ ਦਾ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਨਾਭਾ ਦੀ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਮੁਸ਼ਕਿਲ ਹੀ ਦਿਖ ਰਿਹਾ ਹੈ। ਆਪ ਹੀ ਬਿਕਰਮ ਸਿੰਘ ਮਜੀਠੀਆ ਇਹਨਾਂ ਦੀਆਂ ਗੱਲਾਂ ਦੇ ਵਿੱਚ ਫਸਦੇ ਨਜ਼ਰ ਆਏ, ਜਿੱਥੇ ਲਗਾਤਾਰ ਹੀ ਬਿਕਰਮ ਸਿੰਘ ਮਜੀਠੀਆ ਕੋਲੋਂ ਜਿਹੜੇ ਹੈ ਗਲਤ ਜਿਹੜੀ ਸ਼ਬਦੀ ਹਮਲੇ ਕੀਤੇ ਗਏ, ਬਿਆਨਬਾਜ਼ੀਆਂ ਕੀਤੀਆਂ ਗਈਆਂ, ਉਲਟ-ਪੁਲਟ ਬੋਲਿਆ ਗਿਆ, ਉਹਦੇ ਚੱਲਦਿਆਂ ਹੀ ਹੁਣ ਕੋਈ ਵੱਡੀ ਸਜ਼ਾ ਆਪ ਹੀ ਭੁਗਤ ਰਹੇ ਨੇ ਬਿਕਰਮ ਸਿੰਘ ਮਜੀਠੀਆ, ਜਿਹਦੇ ਚੱਲਦਿਆਂ ਹੀ ਚਾਹੇ ਸਰਕਾਰ ਦੇ ਵਕੀਲਾਂ ਨੇ ਕਿਹਾ ਕਿ ਸਾਡੇ ਕੋਲ ਦਲੀਲਾਂ ਨੇ, ਅਪੀਲਾਂ ਨੇ, ਟੋਕਰੇ ਭਰੇ ਪਏ ਨੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ, ਲੇਕਿਨ ਨਿੱਤ ਇੱਕ ਨਵਾਂ ਜਿਹੜਾ ਹੈ ਕੋਰਟ ਦੇ ਵਿੱਚ ਵੱਡਾ ਇਲਜ਼ਾਮ ਲੱਗ ਜਾਂਦਾ ਹੈ ਬਿਕਰਮ ਸਿੰਘ ਮਜੀਠੀਆ ਦੇ ਤੇ ਜਦੋਂ ਉਹਨਾਂ ਦੀ ਜਦੋਂ ਵੀ ਕੋਈ ਸੁਣਵਾਈ ਹੁੰਦੀ ਹੈ ਤੇ ਇੱਕ ਕੇਸ ਦਾ ਕੇਸ ਹੋਰ ਪੈਂਦਾ ਜਾਂਦਾ ਹੈ। ਲੇਕਿਨ ਅੱਜ ਪਤਾ ਲੱਗੇਗਾ ਕਿ ਸੁਣਵਾਈ ਦੇ ਵਿੱਚ ਕੀ ਰਿਜ਼ਲਟ ਨਿਕਲ ਕੇ ਆਉਂਦਾ ਹੈ। ਧੰਨਵਾਦ।